ਜੇ ਕਿਤੇ ਅੱਜ ਭਗਤ ਸਿੰਘ ਹੁੰਦਾ ਤਾਂ ਪਤਾ ਕੀ ਹੁੰਦਾ? ਭਗਤ ਸਿੰਘ ਤੇ NSA ਲਾ ਕੇ ਨਾ ਜੋਧਪੁਰ ਜੇਲ੍ਹ ਦੇ ਵਿੱਚ ਸੋਨਮ ਵਾਂਗਚੁਕ ਦੇ ਨਾਲ ਹੀ ਬੰਦ ਕੀਤਾ ਹੁੰਦਾ। ਜਾਂ ਫਿਰ ਭਗਤ ਸਿੰਘ ਕਿਸੇ ਭੂਰੇ ਅੰਗਰੇਜ਼ ਨੂੰ ਗੱਡੀ ਚਾੜ੍ਹਨ ਦੇ ਬਦਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦੀ ਸਿੰਘ ਬਣਿਆ ਬੈਠਾ ਹੁੰਦਾ। ਭੂਰੇ ਅੰਗਰੇਜ਼ ਕਿਹੜੇ? ਜਿਨ੍ਹਾਂ ਦੀ ਭਗਤ ਸਿੰਘ ਨੂੰ ਉਦੋਂ ਵੀ ਕਹਿਤਾ ਸੀ, ਕਹਿੰਦਾ ਗੋਰੇ ਜਾਣਗੇ ਓਏ, ਭੂਰੇ ਆਉਣਗੇ, ਤੇ ਓਨਾ ਚਿਰ ਗੁਲਾਮ ਰਹਿਣਾ ਜਿੰਨਾ ਚਿਰ ਬੰਦੇ ਦੇ ਹੱਥੋਂ ਬੰਦੇ ਦੀ ਲੁੱਟ ਜਾਰੀ ਰਹਿਣੀ ਹੈ। ਤੇ ਭੂਰਾ ਅੰਗਰੇਜ਼ ਕਿਹੜਾ ਸੀ? ਅੱਜ ਦਾ ਚਿੱਟ ਕੱਪੜੀਆ ਲੀਡਰ ਤੇ ਜਾਂ ਕੋਈ ਸਰਮਾਏਦਾਰ। ਤੇ ਤੀਜਾ, ਧਰਮ ਦੇ ਠੇਕੇਦਾਰਾਂ ਨੇ ਭਗਤ ਸਿੰਘ ਦੇ ਗਲ ਦੇ ਵਿੱਚ ਨਾ ਹੁਣ ਤੱਕ ਕੌਮ ਦਾ ਗੱਦਾਰ ਦਾ ਸਰਟੀਫਿਕੇਟ ਜ਼ਰੂਰ ਪਾ ਦੇਣਾ ਸੀ, ਜਾਂ ਮਾਂ ਬੋਲੀ ਦੇ ਰਖਵਾਲੇ ਕਹਾਉਣ ਵਾਲੇ ਜਿਹੜੇ ਕਿਸੇ ਨੂੰ ਚੰਗਾ ਕਹਿ ਹੀ ਨਹੀਂ ਸਕਦੇ, ਉਹਨਾਂ ਨੇ ਭਗਤ ਸਿੰਘ ਨੂੰ ਮਾਂ ਬੋਲੀ ਦੇ ਗੱਦਾਰ ਦਾ ਸਰਟੀਫਿਕੇਟ ਦੇ ਦੇਣਾ ਸੀ। ਜਾਂ ਫਿਰ ਭਗਤ ਸਿੰਘ ਨੂੰ ਕਿਸੇ ਝੂਠੇ ਐਨਕਾਊਂਟਰ ਮੁਕਾਬਲੇ ਦੇ ਵਿੱਚ ਭੂਰੇ ਅੰਗਰੇਜ਼ਾਂ ਨੇ ਕੀ ਆ ਸਾਂਭ ਦੇਣਾ ਸੀ। ਤੇ ਅਗਲੀ ਮੇਰੀ ਗਰੰਟੀ ਆ ਕਿ ਭਗਤ ਸਿੰਘ ਨੇ ਬਸੰਤੀ ਰੰਗ ਦੀ ਜਿਹੜੀ ਪੱਗ ਸੀ ਨਾ, ਉਹਨੂੰ ਲਾਹ ਕੇ ਵਗਾ ਕੇ ਪਰੇ ਮਾਰਨਾ ਸੀ, ਕਿਉਂਕਿ ਅੱਜ ਬਸੰਤੀ ਰੰਗ ਦੀ ਪੱਗ ਦੇ ਨਾਲ ਲੋਕਾਂ ਨੂੰ ਸਭ ਤੋਂ ਵੱਧ ਨਫ਼ਰਤ ਪੈਦਾ ਹੋ ਗਈ, ਕਿਉਂਕਿ ਭਗਤ ਸਿੰਘ ਦੀ ਪਛਾਣ ਨੂੰ ਕਾਪੀ ਕਰਕੇ ਅੱਜ ਦੇ ਇਨਕਲਾਬੀਆਂ ਨੇ ਸਾਡਾ ਬੇੜਾ ਗਰਕ ਕਰਤਾ। ਪਰ ਗੋਰੇ ਅੰਗਰੇਜ਼ ਚੰਗੇ ਸੀ ਨਾ ਭੂਰੇ ਅੰਗਰੇਜ਼ਾਂ ਨਾਲੋਂ, ਕਿਉਂਕਿ ਉਹ ਅੰਗਰੇਜ਼ ਜਿਹੜੇ ਸੀਗੇ ਨਾ, ਉਹਨਾਂ ਦੇ ਟਾਈਮ ਦੇ ਵਿੱਚ ਭਗਤ ਸਿੰਘ ਦੀ ਆਵਾਜ਼ ਪੂਰੇ ਮੁਲਕ ਦੇ ਵਿੱਚ ਕੀ ਆ ਫੈਲ ਜਾਂਦੀ ਸੀ। ਅਦਾਲਤ 'ਚ ਖੜ੍ਹਾ ਜਿਹੜਾ ਭਗਤ ਸਿੰਘ ਬਿਆਨ ਦਿੰਦਾ ਸੀ ਨਾ, ਉਹ ਪੂਰੇ ਮੁਲਕ ਦੇ ਵਿੱਚ ਵਗ ਜਾਂਦਾ ਸੀ ਤੇ ਭਗਤ ਸਿੰਘ ਨੇ ਅਦਾਲਤ ਦੇ ਵਿੱਚ ਖੜ੍ਹ ਕੇ ਲੋਕਾਂ ਨੂੰ ਬੰਬ ਬਣਾਉਣਾ ਸਿਖਾਤਾ ਸੀ। ਪਰ ਅੱਜ ਦਾ ਤਾਂ ਮੀਡੀਆ ਵੀ ਵਿਕਾਊ ਹੋ ਗਿਆ ਤੇ ਕੋਰਟ ਜਾਣ ਦੀ ਤਾਂ ਦੂਰ ਦੀ ਗੱਲ ਆ, ਜੇ ਇਹੋ ਜਿਹੇ ਕਾਨੂੰਨ ਬਣਾਤੇ ਜਿਨ੍ਹਾਂ ਦੇ ਕਰਕੇ ਕੀ ਆ, ਮੈਂ ਕਹਿੰਦਾ ਕੇਰਾਂ NSA ਲੱਗ ਗਈ ਜਾਂ ਕੋਈ ਹੋਰ ਕੀ ਆ, ਕੋਈ ਕਾਨੂੰਨ ਜਿਹੜੇ ਘੜੇ ਹੋਏ ਆ ਮੀਸਾ ਵਰਗੇ, ਕੋਈ ਹੋਰ ਪੁਰਾਣੇ ਜਿਹੜੇ ਕਾਨੂੰਨ ਸੀ, ਉਹਨਾਂ 'ਚ ਵੀ ਸਾਡੇ ਪੁੱਤਾਂ ਨੂੰ ਕੀ ਆ ਪਰਮਾਨੈਂਟ ਜੇਲ੍ਹਾਂ ਦੇ ਵਿੱਚ ਸਾਂਭਤਾ ਤੇ ਕੋਈ ਸੁਣਵਾਈ ਹੈ ਨਹੀਂ। ਤੇ ਅਗਲਾ ਜਿਹੜਾ ਕੀ ਹੈ, ਗੰਧਾਲ ਪਾ ਰੱਖੇ ਇਹਨਾਂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਤੇ, ਕਿਉਂਕਿ ਸਾਰਿਆਂ ਨੂੰ ਚਲਾ ਕੌਣ ਰਹੇ ਆ? ਸਰਕਾਰਾਂ ਆਪ ਚਲਾ ਰਹੀਆਂ, ਪੇਡ ਇਹਨਾਂ ਦੇ ਬੰਦੇ ਬੈਠੇ ਆ। ਤੇ ਇੰਨਾ ਕੁ ਗੰਧਾਲ ਪਾ ਰੱਖਿਆ, ਮੈਂ ਕਹਿੰਦਾ ਭਗਤ ਸਿੰਘ ਦੀ ਆਵਾਜ਼ ਕੀ ਅੱਜ ਰੋਲ ਦੇਣੀ ਸੀ। ਆਓ ਅੱਜ ਰਲ ਕੇ ਭਗਤ ਸਿੰਘ ਦੇ ਨਾਅਰੇ ਨੂੰ ਪੂਰਾ ਕਰੀਏ, ਕਿਉਂਕਿ ਸਾਰੇ ਅਸੀਂ ਭਗਤ ਸਿੰਘ ਦਾ ਇੱਕੋ ਨਾਅਰਾ ਬੁਲੰਦ ਕਰਦੇ ਹਾਂ ਅਕਸਰ, ਇਨਕਲਾਬ ਜਿੰਦਾਬਾਦ। ਪਰ ਭਗਤ ਸਿੰਘ ਦਾ ਕੀ ਹੈ ਪੂਰਾ ਨਾਅਰਾ ਕੀ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਤੇ ਤੁਹਾਡੇ ਜਿਹੜੇ ਵਿਚਾਰ ਨੇ ਕਿ ਜੇ ਭਗਤ ਸਿੰਘ ਅੱਜ ਹੁੰਦਾ ਤਾਂ ਕੀ ਹੁੰਦਾ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ।